ਹੋ? ਕਿਵੇਂ ਆ ਸਿਹਤਾਂ ਤੁਹਾਡੀਆਂ? ਉਮੀਦ ਕਰਦੇ ਆ ਕਿ ਸਾਰੇ ਠੀਕ ਠਾਕ ਆ। ਤੇ ਸ਼ਾਮ ਦਾ ਵੇਲਾ ਆ, ਸੂਰਜ ਛਿਪ ਚੁੱਕਾ ਆ ਤੇ ਤਕਰੀਬਨ ਜੇ ਆਪਾਂ ਵੇਖੀਏ ਤਾਂ ਹਨੇਰਾ ਹੋਣ ਵਾਲਾ ਜਲਦੀ। ਅੱਜ ਗਰਮੀ ਵੱਧ ਸੀ, ਕੱਲ੍ਹ ਜਾਂ ਉਸ ਤੋਂ ਪਹਿਲੇ ਦਿਨਾਂ ਦੇ ਮੁਕਾਬਲਤਨ ਗਰਮੀ ਜ਼ਿਆਦਾ ਆ। ਤੇ ਮੈਂ ਇੱਕ ਖਬਰ ਪੜ੍ਹੀ ਅੱਜ, ਹਨਾ, ਉਸ ਖਬਰ ਦੇ ਵਿੱਚ ਇਹ ਜ਼ਿਕਰ ਆ, ਐਕਚੁਅਲੀ ਇੱਕ ਸੰਸਥਾ ਦੀ ਰਿਪੋਰਟ ਆਉਂਦੀ ਹੈ ਜਿਹੜੀ ਕਿ ਇਹ ਗੱਲ ਕਹਿੰਦੀ ਹੈ ਕਿ ਆਉਣ ਵਾਲੇ ਕੁਝ ਸਾਲਾਂ 'ਚ ਪੰਜਾਬ ਦਾ ਜਿਹੜਾ ਤਾਪਮਾਨ ਹੈ, ਉਹ 2.1 ਡਿਗਰੀ ਤੋਂ ਲੈ ਕੇ ਤਕਰੀਬਨ 4.5 ਡਿਗਰੀ ਤੱਕ ਤਾਪਮਾਨ ਵੱਧ ਜਾਏਗਾ। 4.5 ਡਿਗਰੀ ਤਾਪਮਾਨ ਥੋੜ੍ਹਾ ਨਹੀਂ ਹੁੰਦਾ। ਜੇ ਤੁਸੀਂ ਹੁਣ ਦਾ ਤਾਪਮਾਨ ਦੇਖੋ ਤੇ ਸਾਡਾ ਮੈਕਸੀਮਮ ਤਾਪਮਾਨ ਜਿਹੜਾ ਆ, ਉਹ ਕਈ ਵਾਰੀ 48 ਡਿਗਰੀ ਤੱਕ ਵੀ ਚਲਿਆ ਜਾਂਦਾ। ਤੇ ਹੁਣ ਤੁਸੀਂ 4.5 ਡਿਗਰੀ ਮੰਨ ਕੇ ਚੱਲੋ ਵੀ 2050 ਤੱਕ ਸ਼ਾਇਦ ਉਹ ਕਹਿ ਰਹੇ ਨੇ। ਹੁਣ ਉਹਦੇ ਨਾਲ ਅਸਰ ਸਾਰੇ ਕਾਸੇ ਤੇ ਪੈਣਾ, ਸਾਡੇ ਜੀਵਨ ਤੇ ਪੈਣਾ, ਸਾਡੇ ਰਹਿਣ ਸਹਿਣ ਤੇ ਪੈਣਾ, ਸਾਡੀਆਂ ਫਸਲਾਂ ਤੇ ਪੈਣਾ। ਮੈਂ ਇੱਕ ਗੱਲ ਦੱਸ ਦਿਆਂ ਕਿ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ, ਕਿੱਦਾਂ ਐਨੀਮਲ ਲਵਰ? ਦੇਖੋ, ਸਾਰੇ ਕਾਸੇ ਤੇ ਪੈਣਾ, ਪਰ ਓਵਰਆਲ ਜਦੋਂ ਤੁਸੀਂ ਦੇਖੋ ਤੇ ਮੈਂ ਇੱਕ ਗੱਲ ਤੁਹਾਨੂੰ ਇਹ ਕਹਿਣੀ ਆ ਕਿ ਵਿਅਕਤੀ ਕਹਿੰਦੇ ਨੇ ਕਿ ਜਿਹੜਾ 60 ਡਿਗਰੀ ਤੋਂ ਉੱਪਰ ਕੁਝ ਬਚਣਾ ਨਹੀਂ ਹੈਗਾ, ਹਨਾ। ਤਾਂ ਜੇ ਹੁਣ ਆਪਾਂ ਆਪਣਾ ਵੇਖੀਏ, ਸਾਡਾ ਜਿਹੜਾ ਇਹ ਪਲੈਨਟ ਆ ਜਾਂ ਸਾਡਾ ਇਹ ਪੰਜਾਬ, ਚਲੋ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪਲੈਨਟ ਨੂੰ ਛੱਡ ਦਈਏ ਆਪਾਂ, ਤੇ ਉਹ ਕਿਵੇਂ ਅਸੀਂ ਇਸ ਚੀਜ਼ ਨੂੰ ਟੈਕਲ ਕਰ ਸਕਦੇ। ਹੁਣ ਮੈਂ ਆਉਣ ਵਾਲਾ ਜਿਹੜਾ ਸਮਾਂ ਆ, ਥੋੜ੍ਹੇ ਦਿਨ ਆ, ਥੋੜ੍ਹੇ ਦਿਨਾਂ ਤੱਕ ਸਾਡੇ ਕੋਲ ਜਿਹੜਾ ਮਹੀਨਾ ਸ਼ੁਰੂ ਹੋਣਾ, ਉਹ ਸਾਉਣ ਦਾ ਹੋਣਾ। ਮੈਂ ਬਾਰ-ਬਾਰ ਉਹ ਸੰਦੇਸ਼ ਦਿੰਦਾ ਹੁੰਦਾ ਕਿ ਯਾਰ, ਸਾਉਣ ਦੇ ਮਹੀਨੇ ਵੱਧ ਤੋਂ ਵੱਧ ਦਰਖਤ ਲਾਇਓ, ਬੂਟੇ ਲਾਓ ਜਿੰਨੇ ਲੱਗ ਸਕਦੇ ਨੇ। ਇਹਦਾ ਬੇਸਿਕ ਤੇ ਫੌਰੀ ਹੱਲ ਹੋਰ ਕੋਈ ਸਾਡੇ ਕੋਲ ਹੈ ਨਹੀਂ। ਕਾਰਨ ਕੀ ਹੈ ਕਿ ਅਸੀਂ ਪੋਲਿਊਸ਼ਨ ਜਿਹੜਾ ਕਰਦੇ ਪਏ ਆ ਨਾ, ਉਹਦੇ ਵਿੱਚ ਇੱਕ ਚੀਜ਼ ਹੁਣ ਬਹੁਤ ਵੱਡੀ ਐਡ ਹੋਈ ਆ, ਜਿਹਦੇ ਵੱਲ ਸਾਡਾ ਧਿਆਨ ਨਹੀਂ ਹੈਗਾ। ਇੱਕ ਚੀਜ਼ ਐਡ ਕੀਤੀ ਅਸੀਂ ਪੋਲਿਊਸ਼ਨ ਦੇ ਵਿੱਚ, ਉਹ ਹੈਗੀ ਆ ਜਿਹੜਾ ਕੂੜੇ ਕਰਕਟ ਨੂੰ ਅੱਗ ਲਾਈ ਜਾਣਾ।
ਹੁਣ ਦੇਖੋ, ਅਸੀਂ ਜੋ ਕੁਛ ਵੀ ਕੂੜਾ ਇਕੱਠਾ ਕਰਦੇ ਆਂ ਘਰਾਂ ਦਾ, ਉਹ ਢੇਰ ਤੇ ਜਾਂਦਾ ਤੇ ਢੇਰ ਤੋਂ ਫਿਰ ਉਹ ਜਿਹੜਾ ਅੱਗ ਲੱਗਦੀ ਆ ਉਹਨੂੰ, ਢੇਰਾਂ ਨੂੰ ਜ਼ਿਆਦਾਤਰ ਅੱਗ ਹੀ ਲੱਗਦੀ ਆ। ਨਹੀਂ ਤੇ ਤੁਸੀਂ ਦੱਸੋ ਕੂੜਾ ਕਿੱਥੇ ਜਾ ਰਿਹਾ? ਕੋਈ ਬੰਦਾ ਦੱਸ ਦੇਵੇ ਵੀ ਉਹ ਕੂੜਾ ਕਿੱਥੇ ਜਾਂਦਾ। ਪਹਿਲੇ ਸਮਿਆਂ 'ਚ ਕੀ ਸੀ ਤੇ ਸਾਡੇ ਕੂੜਾ ਕੀ ਸੀਗਾ? ਸਾਡੇ ਘਰਾਂ ਦਾ ਮਤਲਬ ਮਿੱਟੀ ਵਗੈਰਾ ਜੋ ਅਸੀਂ ਝਾੜੂ ਲਾਇਆ ਹੋਇਆ ਆ ਜਾਂ ਸੁਆਹ ਆ, ਤੇ ਗੋਹੇ ਦੀਆਂ ਤਾਂ ਪਾਥੀਆਂ ਵਗੈਰਾ ਪੱਥ ਲੈਂਦੇ ਸੀ, ਜਾਂ ਮਾੜਾ ਮੋਟਾ ਕਿਸੇ ਨੇ ਚਲੋ ਗੋਹਾ ਵੀ ਸਿੱਟ ਦਿੱਤਾ ਤਾਂ ਉਹ ਤਾਂ ਢੇਰ ਬਣ ਗਿਆ। ਉਹ ਤਾਂ ਲੋਕ ਖੇਤਾਂ 'ਚ ਖਿਲਾਰਦੇ ਹੁੰਦੇ ਸੀ। ਤੇ ਹੁਣ ਵਾਲਾ ਜਿਹੜਾ ਕੂੜਾ ਆ, ਕੀ ਇਹ ਖੇਤਾਂ 'ਚ ਖਿਲਾਰਨ ਦੇ ਲਾਇਕ ਹੈਗਾ ਕਿ ਨਹੀਂ ਹੈਗਾ? ਇਹ ਹੁਣ ਤੁਸੀਂ ਆਪ ਦੇਖ ਲਓ। ਉਹਦੇ ਨਾਲ ਯਾਰ ਪਤਾ ਕਿੱਦਾਂ ਹੋ ਰਿਹਾ ਆ? ਉਹਦੇ ਨਾਲ ਸਾਡੇ ਸਮਾਜ ਦੇ ਵਿੱਚ ਜਾਂ ਸਾਡੇ ਇਸ ਪੰਜਾਬ ਦੇ ਵਿੱਚ ਟੈਂਪਰੇਚਰ ਨੂੰ ਬਹੁਤ ਵੱਡਾ ਫਰਕ ਪਿਆ ਆ। ਤੇ ਮੈਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਐਤਕੀ ਤੁਸੀਂ ਵੱਧ ਤੋਂ ਵੱਧ ਜਿਹੜੇ ਬੂਟੇ ਤੁਸੀਂ ਆਪ ਵੀ ਲਗਾਇਓ। ਕਣਕ ਦੇ ਵੱਢਣ ਤੋਂ ਬਾਅਦ 'ਚ ਤੁਸੀਂ ਆਪਣੇ ਆਲੇ ਦੁਆਲੇ ਨਿਗਾਹ ਮਾਰੋ ਪਿੰਡਾਂ ਦੇ ਵਿੱਚ ਕਿ ਜਦੋਂ ਆ ਕਈ ਲੋਕਾਂ ਨੇ ਅੱਗ ਲਾਈ ਆ ਤਾਂ ਉਹਨਾਂ ਨੇ ਮੁੱਢ ਜਿਹੜੇ ਸੀਗੇ, ਚਲੋ ਮੈਂ ਨਹੀਂ ਕਹਿੰਦਾ ਵੀ ਸਿੱਧੀ ਨਾੜ ਨੂੰ ਅੱਗ ਲਾਈ ਆ, ਮੁੱਢ ਵਗੈਰਾ ਜਿਹੜੇ ਸੀਗੇ ਤਾਂ ਖੇਤਾਂ ਦੇ ਨਾਲ ਨਾਲ ਰਾਹ ਦੇ ਨਾਲ ਲੱਗਦਾ ਜਿਹੜਾ ਥਾਂ ਹੁੰਦਾ ਆ, ਜਿੱਥੇ ਦਰਖਤ ਹੁੰਦੇ ਆ, ਉੱਥੇ ਕਿੱਥੇ ਕਿੱਥੇ ਅੱਗ ਨਹੀਂ ਲੱਗੀ, ਤੁਸੀਂ ਨੋਟ ਕਰ ਲਓ। ਉਹਦੇ ਵਿੱਚ ਕਿੰਨੇ ਬੂਟੇ, ਕਿੰਨੀਆਂ ਜੜੀਆਂ ਬੂਟੀਆਂ, ਛੋਟੇ ਛੋਟੇ ਦਰਖਤ, ਮਤਲਬ ਐਸ ਸਾਈਜ਼ ਦੇ ਵੀ ਦਰਖਤ ਜਿਹੜੇ ਉਹ ਝੁਲਸ ਚੁੱਕੇ ਆ, ਖਰਾਬ ਹੋ ਚੁੱਕੇ, ਲੂਹ ਹੋ ਚੁੱਕੇ ਆ, ਲੱਖਾਂ ਦੀ ਗਿਣਤੀ 'ਚ ਹੋਏ ਆ। ਔਰ ਇਹਨੂੰ ਸਾਨੂੰ ਫਿਕਰ ਕਰਨਾ ਪੈਣਾ। ਜੇ ਤੁਸੀਂ ਆਪ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ, ਆਪਣੇ ਬੱਚਿਆਂ ਦੇ ਚਾਹੁੰਦੇ ਆ ਕਿ ਉਹ ਵੀ ਬਚੇ ਰਹਿਣ, ਉਹਨਾਂ ਲਈ ਵੀ ਇਹ ਧਰਤੀ ਬਚੀ ਰਵੇ, ਸਾਨੂੰ ਫਿਕਰ ਕਰਨਾ ਪੈਣਾ। ਗੱਲਾਂ ਗੁੱਲਾਂ ਨਾਲ ਨਹੀਂ ਕੁਝ ਵੀ ਹੋਣਾ, ਐਵੇਂ ਇਸ ਯੱਬ 'ਚ ਨਾ ਪਵੋ। ਪਰ ਗੱਲ ਕਿੱਥੇ ਆ ਜਾਂਦੀ ਵੀ ਰੌਲੇ ਰੂਲੇ ਪਾ ਕੇ ਸਾਰੇ ਚੁੱਪ ਕਰ ਜਾਂਦੇ ਆ। ਤੇ ਵੱਧ ਤੋਂ ਵੱਧ ਬੂਟੇ ਲਾਉਣ ਦਾ ਜਿਹੜਾ ਕਲਚਰ ਆ, ਉਹ ਪੈਦਾ ਕਰੋ। ਨੰਬਰ 1, ਪੰਜਾਬ ਸਰਕਾਰ ਨਰਸਰੀਆਂ ਤੋਂ ਬੂਟੇ ਦਿੰਦੀ ਆ। ਥੋੜ੍ਹੇ ਪੈਸੇ ਹੁਣ ਉਹਨਾਂ ਨੇ ਲਾਤੇ ਸੀ ਪਿਛਲੇ ਸਾਲ, ਮੈਨੂੰ ਨਹੀਂ ਪਤਾ ਐਤਕੀ ਉਹਨਾਂ ਨੇ ਪੈਸੇ ਲਾਉਣੇ ਆ ਕਿ ਨਹੀਂ ਲਾਉਣੇ, ਪਰ ਮੈਂ ਨਿੱਜੀ ਤੌਰ ਤੇ ਪੈਸਿਆਂ ਦੇ ਹੱਕ 'ਚ ਆ। ਮੇਰੀ ਸੋਚ ਆ ਇਹ ਲਾਉਣੇ ਚਾਹੀਦੇ ਆ। ਕਿਉਂ? ਕਿਉਂਕਿ ਫ੍ਰੀ ਦੀ ਚੀਜ਼ ਦੀ ਕਦਰ ਨਹੀਂ ਹੁੰਦੀ। ਤੁਸੀਂ ਭਾਵੇਂ 10 ਰੁਪਏ ਦਾ ਬੂਟਾ ਖਰੀਦੋ, 15 ਦਾ ਖਰੀਦੋ, 20 ਦਾ ਖਰੀਦੋ, ਉਹਦੀ ਕਦਰ ਹੋਊਗੀ। ਤੋ ਤੁਸੀਂ ਬਹੁਤ ਅੱਛੀਆਂ ਨਰਸਰੀਆਂ ਤੁਹਾਡੇ ਆਲੇ ਦੁਆਲੇ ਹੁੰਦੀਆਂ ਸਰਕਾਰ ਦੀਆਂ, ਜੰਗਲਾਤ ਮਹਿਕਮੇ ਦੀਆਂ, ਤਾਂ ਤੁਸੀਂ ਉਹ ਲੈ ਸਕਦੇ ਬੂਟੇ, ਉਹਨਾਂ ਤੋਂ ਲਵੋ। ਨਾਲ ਤੁਸੀਂ ਬਾਗਬਾਨੀ ਮਹਿਕਮੇ ਦੇ ਬੂਟਿਆਂ ਤੋਂ ਵੀ ਜਿਹੜਾ ਆ ਉਹ ਲੈ ਸਕਦੇ ਆ।
ਤੇ ਤੁਸੀਂ ਬਾਗਬਾਨੀ ਮਹਿਕਮੇ ਦੀ ਨਰਸਰੀ ਵੀ ਹੁੰਦੀ ਆ ਆਪਣੇ ਜਲੰਧਰ, ਸਾਡੇ ਜਲੰਧਰ 'ਚ ਹੈਗੀ ਆ। ਬਾਕੀ ਤੁਸੀਂ ਆਪੋ ਆਪਣੇ ਯਾਰ ਏਰੀਏ 'ਚ ਪਤਾ ਕਰ ਲਓ ਹੁਣ ਕਿੱਥੇ ਕਿੱਥੇ ਹੈ, ਕਿੱਥੇ ਨਹੀਂ, ਉਹ ਤੁਹਾਨੂੰ ਪਤਾ ਕਰਨਾ ਪੈਣਾ। ਤੇ ਨਾਲ ਦੀ ਨਾਲ ਕੁਝ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ ਨੇ, ਤੁਸੀਂ ਉਹਨਾਂ ਤੱਕ ਵੀ ਪਹੁੰਚ ਕਰ ਸਕਦੇ ਆ। ਤੇ ਇੱਕ ਚੀਜ਼ ਦਾ ਤੁਸੀਂ ਉੱਦਮ ਕਰੋ, ਜਿਹੜੇ ਮੁੰਡੇ ਕਹਿੰਦੇ ਆ ਨਾ, ਮੈਨੂੰ ਬਹੁਤ ਸਾਰੇ ਮੈਸੇਜਸ ਉਹ ਆ ਜਾਂਦੇ ਕਈ ਵਾਰੀ, ਉਹਨਾਂ ਦਾ ਮੇਰੇ ਕੋਲ ਜਵਾਬ ਹੈ ਨਹੀਂ ਕਈ ਵਾਰੀ ਮੁੰਡਿਆਂ ਦਾ। ਉਹ ਮੈਨੂੰ ਕਹਿ ਦਿੰਦੇ ਆ ਵੀ ਸਾਡੇ ਕੋਲ ਥਾਂ ਹੈਗੀ ਆ, ਪਰ ਸਾਡੇ ਕੋਲ ਬੂਟੇ ਹੈ ਨਹੀਂ ਗੇ ਜਾਂ ਸਾਡੇ ਕੋਲ ਪੈਸੇ ਹੈ ਨਹੀਂ ਗੇ। ਤੋ ਯਾਰ ਮੇਰਾ ਤੁਹਾਨੂੰ ਇੱਕ ਬੇਨਤੀ ਹੈਗੀ ਆ ਕਿ ਤੁਸੀਂ ਅਗਰ ਤੁਹਾਡੇ ਕੋਲ ਪੰਚਾਇਤੀ ਥਾਂ ਹੈ ਜਾਂ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਕੁਛ ਇਹੋ ਜਿਹੀ ਥਾਂ ਬਚਦੀ ਆ ਜਿੱਥੇ ਕਿ ਅਸੀਂ ਬੂਟੇ ਲਾ ਸਕਦੇ ਹਾਂ, ਤੋ ਉੱਥੇ ਤੁਸੀਂ ਇਹ ਕਰ ਲਓ ਕਿ ਤੁਸੀਂ ਜਿੱਦਾਂ ਹੁਣ ਬਾਬਾ ਸੇਵਾ ਸਿੰਘ ਜੀ ਹੈਗੇ ਨੇ, ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੈਗੇ ਨੇ ਸੰਸਥਾ, ਉਹ ਬਹੁਤ ਜ਼ਿਆਦਾ ਸੇਵਾ ਕਰਦੇ ਨੇ ਤੇ ਪੰਜਾਬ 'ਚ ਉਹਨਾਂ ਨੇ 550 ਝਿੜੀਆਂ ਲਾਉਣ ਦਾ ਇੱਕ ਏਮ ਰੱਖਿਆ ਹੋਇਆ ਜਾਂ ਟਾਸਕ ਆ ਉਹਨਾਂ ਦਾ। ਤਾਂ ਮੈਨੂੰ ਨਹੀਂ ਪਤਾ ਉਹ ਲਾ ਚੁੱਕੇ ਆ 550 ਜਾਂ ਉਸ ਤੋਂ ਓਵਰ ਹੋ ਚੁੱਕਾ ਆ ਜਾਂ ਹਜੇ ਨਹੀਂ ਲੱਗੇ ਉਹਨਾਂ ਦੇ, ਪਰ ਤੁਸੀਂ ਉਹਨਾਂ ਨਾਲ ਸੰਪਰਕ ਕਰੋ, ਖਡੂਰ ਸਾਹਿਬ ਜਾ ਕੇ ਆਵੋ, ਉਹਨਾਂ ਨਾਲ ਗੱਲ ਕਰੋ। ਜੇ ਤੁਹਾਨੂੰ ਲੱਗਦਾ ਕਿ ਉਹ ਵੀ ਤੁਹਾਡੀ ਹੈਲਪ ਕਰ ਸਕਦੇ ਆ ਤੇ ਕਰੋ। ਤੋ ਇਹ ਉਹਨਾਂ ਦੀ ਮੈਂ ਬਿਲਕੁਲ ਆਪਾਂ ਕਹਿੰਦੇ ਵੀ ਉਹ ਬਹੁਤ ਵਧੀਆ ਕੰਮ ਕਰਦੇ ਨੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਬਾਕੀ ਜੇ ਕੋਈ ਸੀਚੇ ਵਾਲੀਆਂ ਦੇ ਨਾਲ ਸੰਪਰਕ ਰੱਖਦਾ ਆ, ਜਿਨ੍ਹਾਂ ਦਾ ਸੰਪਰਕ ਹੈਗਾ, ਜੇ ਉਹਨਾਂ ਨੂੰ ਕੁਝ ਪਤਾ ਹੋਵੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ। I think ਤੁਹਾਡਾ ਉਹ ਵੀ ਹੈਲਪ ਜਿਹੜੀ ਆ ਉਹ ਕਰ ਦੇਣਗੇ। ਠੀਕ ਆ, ਤੋ ਜ਼ਰੂਰੀ ਆ ਤੁਹਾਡੇ ਲਈ, ਸਾਰਿਆਂ ਲਈ। ਦੇਖੋ, ਘਰਾਂ ਦੇ ਵਿਹੜਿਆਂ 'ਚ ਭਾਵੇਂ ਬੂਟੇ ਲਾ ਲਓ, ਜੋ ਮਰਜ਼ੀ ਕਰ ਲਓ, ਤੁਹਾਨੂੰ ਕਰਨਾ ਪੈਣਾ, ਤੁਹਾਡੇ ਕੋਲ ਹੋਰ ਕੋਈ ਰਾਹ ਨਹੀਂ ਹੈਗਾ। ਪਰ ਕੀ ਕਹਿੰਦੇ ਹੁੰਦੇ ਵੀ ਵਿਹੜੇ ਆਈ ਜੰਜ ਤੇ ਵਿੰਨੋ ਕੁੜੀ ਦੇ ਕੰਨ, ਹਨਾ, ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਇਦਾਂ ਹੀ ਹੁੰਦਾ ਨਾ। ਤੇ ਵਿਹੜੇ ਆਈ ਜੰਨ ਜਿਹੜੀ ਆ ਨਾ, ਉਹ ਜਿੱਦਣ ਟੈਂਪਰੇਚਰ ਅਪ ਹੋਣ ਲੱਗਿਆ, ਇੱਥੇ ਦੁਨੀਆ ਬੁੜਕ ਬੁੜਕ ਕੇ ਡਿੱਗਣੀ ਆ। ਬਹੁਤ ਹੀ ਸੀਰੀਅਸ ਇਸ਼ੂ ਹੈ ਇਹ, ਇਹਦੇ ਬਾਰੇ ਸਾਨੂੰ ਜਾਗਣਾ ਪਊਗਾ। ਤੁਸੀਂ ਇਹਨੂੰ ਅਵੇਸਲੇ ਨਾ ਹੋਵੋ ਦੋਸਤੋ, ਥੋੜਾ ਜਿਹਾ ਇਹਦੇ ਬਾਰੇ ਫਿਕਰਮੰਦ ਹੋਈਏ। ਤੇ ਇੱਕ ਹੋਰ ਵੀ ਤੁਹਾਨੂੰ ਬੇਨਤੀ ਕਿ ਹਜੇ ਤੱਕ ਮੌਸਮ ਬਹੁਤ ਠੀਕ ਰਿਹਾ ਆ, ਓਨੀ ਜ਼ਿਆਦਾ ਗਰਮੀ ਹਜੇ ਵੀ ਨਹੀਂ ਹੋਈ ਵੀ ਤਰਾਹ ਤਰਾਹ ਦੁਨੀਆ ਕਰ ਉੱਠੀ ਆ, ਮੈਨੂੰ ਨਹੀਂ ਲੱਗਦਾ ਹਜੇ ਹੋਈ। ਤਕਰੀਬਨ ਕੁਝ ਦਿਨਾਂ ਬਾਅਦ ਹਵਾ ਚੱਲਦੀ ਰਹੀ ਆ, ਮੀਂਹ ਵੀ ਪੈ ਜਾਂਦਾ ਰਿਹਾ ਆ। ਤੇ ਜਿੰਨਾ ਕੁ ਵੀ ਹੋ ਸਕਦਾ ਏਸੀ ਦੀ ਵਰਤੋਂ ਨੂੰ ਘਟਾਈਏ, ਏਸੀ ਦੀ ਵਰਤੋਂ ਨੂੰ ਘਟਾਓ।
ਤੇ ਕੂੜੇ ਕਰਕਟ ਦੇ ਬਾਰੇ ਯਾਰ ਸਾਨੂੰ ਸੋਚਣਾ ਪਊਗਾ। ਤੇ ਜਿਹੜੀ ਯੂਥ ਇੱਦਾਂ ਦੀ ਹੈਗੀ ਆ, ਸੋਚਦੀ ਆ, ਜਿਹੜੇ ਨੌਜਵਾਨ ਵੀਰ ਭਰਾ ਭੈਣਾਂ ਜਿਹੜੇ ਇੱਦਾਂ ਸੋਚਦੇ ਆ, ਉਹ ਜ਼ਰੂਰ ਸੋਚੋ, ਤੁਹਾਨੂੰ ਸੋਚਣਾ ਪਊਗਾ। ਤੇ ਆਪਾਂ ਕੋਈ ਇਹਦੇ ਬਾਰੇ ਸਟੈਪ ਜਿੱਦਾਂ ਦਾ ਵੀ ਹੋ ਸਕਦਾ ਆਪਾਂ ਜ਼ਰੂਰ ਚੱਕੀਏ। ਬਾਕੀ ਜਿੰਨੇ ਜੋਗੇ ਆਪਾਂ ਆ, ਆਪਾਂ ਜਾਗਰੂਕਤਾ ਫੈਲਾਉਣ ਦੇ ਲਈ ਆਪਾਂ ਮਾੜਾ ਮੋਟਾ ਕੰਮ ਕਰਦੇ ਰਹਿੰਦੇ ਆ, ਠੀਕ ਆ। ਵੀਡੀਓਜ਼ ਹੁੰਦੀਆਂ ਰਹਿੰਦੀਆਂ, ਜਦੋਂ ਲਾਈਵ ਹੋਈਦਾ ਬੂਟਿਆਂ ਦਾ ਸੰਦੇਸ਼, ਬੂਟਿਆਂ ਦੇ ਲਈ ਤੁਹਾਨੂੰ ਬੇਨਤੀ ਆਪਾਂ ਹਮੇਸ਼ਾ ਕਰਦੇ ਰਹਿੰਦੇ। ਇੱਕ ਗੱਲ ਯਾਰ ਹੋਰ ਸੱਚ ਧਿਆਨ ਰੱਖਿਓ, ਬੂਟੇ ਨੇਟਿਵ ਹੀ ਲਾਓ। ਬੂਟੇ ਕਦੇ ਵੀ ਤੁਸੀਂ ਕੋਸ਼ਿਸ਼ ਕਰੋ ਜਿਹੜੇ ਵਿਦੇਸ਼ੀ ਬੂਟੇ ਆ, ਦੂਸਰੇ ਥਾਵਾਂ ਦੇ ਬੂਟੇ ਆ, ਉਹਨਾਂ ਨੂੰ ਨਾ ਲਾਓ। ਜਿਸ ਤਰ੍ਹਾਂ ਪੰਜਾਬ ਤੋਂ ਬਾਹਰਲੇ ਬੂਟੇ ਆ, ਜਿੱਦਾਂ ਹੁਣ ਅੱਜ ਕੱਲ੍ਹ ਪਾਮ ਦਾ ਬਹੁਤ ਰੌਲਾ ਆ ਵੀ ਪਾਮ ਲਾਏ ਜਾਣ ਜੀ, ਪੰਜਾਬ 'ਚ ਧੜਾ ਧੂੜ ਵਿਦੇਸ਼ੀ ਬੂਟੇ ਲੱਗ ਰਹੇ ਨੇ। ਫਿਰ ਘਰਾਂ 'ਚ ਤੁਸੀਂ ਸਜਾਵਟ ਲਈ ਵੀ ਵਿਦੇਸ਼ੀ ਬੂਟੇ ਲਾ ਰਹੇ ਆ। ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਆ, ਤੁਸੀਂ ਜਿਹੜੀਆਂ ਜੜੀਆਂ ਬੂਟੀਆਂ ਸਾਡੇ ਦੇਸੀ ਨੇ, ਜਿੱਦਾਂ ਅਸ਼ਵਗੰਧਾ ਹੋ ਗਈ ਜਾਂ ਤੁਲਸੀ ਹੋ ਗਈ, ਹਨਾ, ਜਾਂ ਤੁਸੀਂ ਹੋਰ ਵੀ ਬਹੁਤ ਸਾਰੇ ਬੂਟੇ ਇੱਦਾਂ ਦੇ ਦੇਸੀ ਸਾਡੀਆਂ ਜੜੀਆਂ ਬੂਟੀਆਂ ਕਹਿ ਸਕਦੇ ਉਹਨਾਂ ਨੂੰ, ਜੇ ਤੁਸੀਂ ਨਹੀਂ ਵੀ ਵਰਤਣੀਆਂ ਤਾਂ ਆਪਣੇ ਵਿਹੜਿਆਂ 'ਚ ਲਾ ਲਓ। ਯਾਰ ਹਵਾ ਤਾਂ ਸੋਹਣੀ ਤੁਹਾਨੂੰ ਛੱਡਣਗੇ ਹੀ, ਤੁਸੀਂ ਇਹ ਸੋਚੋ ਨਾ। ਤੇ ਅਸ਼ਵਗੰਧਾ ਦਾ ਬੂਟਾ ਅੱਜ ਕੱਲ੍ਹ ਇੰਨਾ ਸੋਹਣਾ ਲੱਗਦਾ ਨਾ ਬਈ, ਕਮਾਲ ਆ। ਤੁਸੀਂ ਦੇਖ ਲਓ, ਮੈਂ ਦਿਖਾਉਣਾ ਭੁੱਲ ਗਿਆ, ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਲ ਦੂੰਗਾ ਵੀ ਕੱਲ੍ਹ ਜਾਂ ਪਰਸੋਂ ਦਿਖਾਲ ਦੂੰਗਾ। ਅਸ਼ਵਗੰਧਾ ਅੱਜ ਕੱਲ੍ਹ ਉਹਨੂੰ ਬਹੁਤ ਸੋਹਣੇ ਦਾਣਾ ਜਿਹਾ ਪਿਆ, ਫਲ ਆਇਆ ਹੋਇਆ ਤੇ ਬਹੁਤ ਸੋਹਣਾ ਲੱਗਦਾ। ਤੇ ਤੁਸੀਂ ਦਿਨ ਵਿੱਚ ਇੱਕ ਵਾਰ ਮਤਲਬ ਇਸ ਤਰ੍ਹਾਂ ਇਮਿਊਨਿਟੀ ਬੂਸਟਰ ਇੰਨਾ ਤਕੜਾ ਆ ਅਸ਼ਵਗੰਧਾ ਸਾਡਾ। ਦੇਖੋ, ਸਾਡੀ ਆਯੁਰਵੇਦ ਨੇ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਮੰਨਿਆ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਭੁਲਾ ਕੇ ਬੈਠੇ ਹੋਏ ਆ। ਤੇ ਆਪਾਂ ਜਿਹੜੇ ਵਿਦੇਸ਼ੀ ਬੂਟੇ ਆ ਉਹਨਾਂ ਪਿੱਛੇ ਪਏ ਹੋਏ ਆ, ਔਰਨਾਮੈਂਟਲ ਜ਼ਿਆਦਾ ਅਸੀਂ ਪਸੰਦ ਕਰ ਰਹੇ ਹਾਂ। ਤੁਹਾਨੂੰ ਲੱਗਦਾ ਇਹ ਹੈ ਕਿ ਇਹ ਸਾਨੂੰ ਬਹੁਤ ਕੁਝ ਦਿੰਦੇ ਆ, ਪਰ ਉਹ ਤੁਹਾਨੂੰ ਦੇ ਕੇ ਨਹੀਂ ਕੁਛ ਇੰਨਾ ਜ਼ਿਆਦਾ ਜਾਂਦੇ ਹੈਗੇ। ਮਤਲਬ ਉਹ ਕਮਜ਼ੋਰ ਬੂਟੇ ਨੇ, ਠੀਕ ਆ। ਉਹਨਾਂ ਨੂੰ ਤੁਸੀਂ ਨਾ ਮਤਲਬ ਵਰਤੋ, ਇੰਨਾ ਜ਼ਿਆਦਾ ਨਾ ਲਾਵੋ। ਤੇ ਈਵਨ ਤੁਸੀਂ ਉਹੀ ਬੂਟਾ ਲਾਓ ਜਿਹੜਾ ਨੇਟਿਵ ਬੂਟਾ ਪੰਜਾਬ ਦਾ, ਤੇ ਜਿਹੜੇ ਬੂਟੇ ਨੇ ਇੱਥੇ ਕਾਢ ਕੱਢਣੀ ਆ, ਜਿਹੜਾ ਬੂਟਾ ਤੁਹਾਡਾ ਆਪਣਾ ਹੈਗਾ ਆ। ਜਿੱਦਾਂ ਹੁਣ ਜਿੱਥੇ ਤਾਂ ਥਾਂ ਹੈਗੀ ਆ ਉੱਥੇ ਤਾਂ ਟਾਹਲੀਆਂ ਵਗੈਰਾ ਜਾਂ ਵੱਡੇ ਬੂਟੇ ਲਾਏ ਜਾਣ, ਹਨਾ। ਤੇ ਜਿੱਥੇ ਥਾਂ ਹੈ ਨਹੀਂ ਗੀ ਤਾਂ ਉੱਥੇ ਤੁਸੀਂ ਲਾ ਸਕਦੇ ਆ, ਛੋਟੇ ਬੂਟੇ ਲਾ ਸਕਦੇ ਆ ਵੀ। ਜਾਂ ਚਲੋ ਘੱਟ ਤੋਂ ਘੱਟ ਹੁਣ ਮੈਂ ਐਗਜ਼ਾਮਪਲ ਦੇ ਤੌਰ ਤੇ ਆ ਕਰੀ ਪੱਤਾ ਆ, ਠੀਕ ਆ, ਇਹ ਕਰੀ ਪੱਤਾ ਜਾਂ ਕੜ੍ਹੀ ਪੱਤਾ ਜੋ ਵੀ ਹੁੰਦਾ ਆ, ਆਹ ਹੁਣ ਤੁਸੀਂ ਦੇਖ ਲਓ ਇਹਨੂੰ ਫਲ ਕਿੰਨੇ ਸੋਹਣੇ ਆਏ ਹੋਏ ਆ, ਠੀਕ ਆ। ਆਹ ਇਹਦਾ ਫਲ ਆ ਇੱਕ ਤਰ੍ਹਾਂ ਦੇ ਨਾਲ, ਹਨਾ, ਇਹੀ ਇਹਦਾ ਬੀਜ ਆ, ਹਨਾ। ਤੇ ਇਹ ਹੁਣ ਕੜ੍ਹੀ ਪੱਤਾ ਆ।
ਤੁਹਾਨੂੰ ਪਤਾ ਕੜ੍ਹੀ ਪੱਤੇ ਨੂੰ ਮਿੱਠੀ ਨਿੰਮ ਵੀ ਕਹਿੰਦੇ ਨੇ। ਇਹ ਮਿੱਠੀ ਨਿੰਮ ਆ। ਇਹਦੇ ਵਿੱਚ ਕਹਿੰਦੇ ਆ, ਜੋ ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਿਆ ਆ, ਮੈਨੂੰ ਪੜ੍ਹਨ ਨੂੰ ਮਿਲਿਆ ਸੀ, ਉਹ ਇਹ ਕਹਿੰਦੇ ਆ ਕਿ ਇਹਦੇ ਜਿਹੜੇ ਗੁਣ ਆ, ਉਹ ਨਿੰਮ ਵਾਲੇ ਗੁਣ ਆ। ਤੇ ਤੁਸੀਂ ਦੇਖੋ ਕਿੰਨੀ ਦੁਨੀਆ ਆ ਜਿਹੜੀ ਇਹਦੇ ਥੋੜ੍ਹੇ ਜਿਹਾ ਪੱਤੇ ਤੋੜ ਕੇ ਹਰ ਰੋਜ਼ ਦਾਲ ਸਬਜ਼ੀ 'ਚ ਖਾਂਦੇ ਨੇ। ਹੁਣ ਮੈਂ ਇਸ ਤੋਂ ਅੱਗੇ ਸੋਚਦਾ, ਮੰਨ ਲਓ ਤੁਸੀਂ ਨਹੀਂ ਖਾਂਦੇ ਤੇ ਤੁਹਾਡੇ ਨੇੜੇ ਘਰਾਂ ਦੇ ਲੱਗਾ ਆ, ਤੁਹਾਡੇ ਕੋਲ ਲੱਗਾ ਆ, ਹਵਾ ਕਿੰਨੀ ਸ਼ੁੱਧ ਕਰੂਗਾ। ਤੋ ਇਹਨੂੰ ਵੀ ਨਿੰਮ ਕਹਿ ਦਿੰਦੇ ਨੇ, ਹਨਾ, ਦੇਸੀ ਨਿੰਮ, ਸੌਰੀ, ਮਿੱਠੀ ਨਿੰਮ ਬੋਲ ਦਿੰਦੇ ਆ। ਤੋ ਇਹੋ ਜਿਹੇ ਬੂਟੇ ਲਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਤੁਸੀਂ ਪਏ ਹੋਏ ਆ ਨਾ, ਸਾਡੇ ਪੰਜਾਬੀ ਲੋਕ ਪਏ ਆ, ਇਹ ਪਏ ਆ ਸਜਾਵਟਾਂ ਦੇ ਚੱਕਰ 'ਚ, ਹਾਈਬ੍ਰਿਡ ਬੂਟਿਆਂ ਦੇ ਚੱਕਰ 'ਚ। ਦੂਸਰੀ ਗੱਲ, ਇਹ ਪਏ ਹੋਏ ਵਿਦੇਸ਼ੀ ਬੂਟਿਆਂ ਦੇ ਚੱਕਰ 'ਚ, ਹਨਾ। ਉਹਦੇ ਵਿੱਚ ਨਾ ਪਾਓ। ਉਹ ਤੁਹਾਨੂੰ ਬਹੁਤਾ ਕੁਛ ਉਹਨਾਂ ਬੂਟਿਆਂ ਨੇ ਤੁਹਾਡਾ ਪੰਜਾਬੀ ਉਹ ਨਹੀਂ ਸਵਾਰਨਾ ਹੈਗਾ। ਤੁਸੀਂ ਸਾਡਾ ਜਿਹੜਾ ਹੈਗਾ ਕਲਚਰ, ਜਿਹੜੇ ਸਾਡੇ ਇਸ ਪੰਜਾਬ ਦੇ ਬੂਟੇ ਨੇ, ਉਹ ਉਹੀ ਆ ਭਾਈ, ਟਾਹਲੀਆਂ, ਕਿੱਕਰਾਂ। ਕਿੱਕਰ ਤਾਂ ਖਤਮ ਹੀ ਹੋ ਗਈ ਸਾਡੇ ਤਾਂ ਇੱਥੇ ਦੁਆਬੇ 'ਚ, ਮੈਨੂੰ ਬਹੁਤ ਘੱਟ ਦਿਸਦੀਆਂ। ਦੁਆਬੇ 'ਚ ਬਹੁਤ ਘੱਟ ਕਿੱਕਰ ਆ, ਦਿਸਦੀ ਨਹੀਂ ਹੈਗੀ। ਤੇ ਮੈਨੂੰ ਲੱਗਦਾ ਵੀ ਆਪਣੇ ਮਾਲਵੇ 'ਚ ਹੋਣਗੀਆਂ। ਤੇ ਹੁਣ ਬੋਹੜ ਕਿੱਥੇ ਕਿੰਨੇ ਕੁ ਬਚੇ, ਬਹੁਤ ਜ਼ਿਆਦਾ ਨਹੀਂ ਬਚੇ। ਤੇ ਹੁਣ ਆਹ ਯੂਟਿਊਬ ਦੇ ਕਰਕੇ ਜਾਂ ਸੋਸ਼ਲ ਮੀਡੀਆ ਦੇ ਕਰਕੇ ਕਹਿ ਲਈਏ ਵੀ ਇੰਨਾ ਜ਼ਿਆਦਾ ਇਹਦਾ ਪ੍ਰਭਾਵ ਵਧਿਆ ਬਈ ਲੋਕ ਲੱਗ ਗਏ ਆ ਵੀ ਹੁਣ ਉਹਨਾਂ ਨੂੰ ਪਿਲਕਣ ਚੰਗੀ ਲੱਗਣ ਲੱਗ ਗਈ, ਬੋਹੜ ਚੰਗਾ ਲੱਗਣ ਲੱਗ ਗਿਆ, ਫਿਰ ਉਹਨਾਂ ਨੂੰ ਪਿੱਪਲ ਚੰਗਾ ਲੱਗਣ ਲੱਗ ਗਿਆ, ਹਨਾ। ਤੇ ਕਰਾਂਗੇ ਆਪਾਂ ਕਿਸੇ ਦਿਨ ਗੱਲਾਂ ਬਾਤਾਂ। ਮੈਂ ਥੋੜ੍ਹਾ ਜਿਹਾ ਤੁਹਾਨੂੰ ਪੰਜਾਬ ਦੇ ਕੁਛ ਵਿਰਾਸਤੀ ਬੂਟੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਤੁਸੀਂ ਉਹ ਜ਼ਰੂਰ ਲਗਾਵੋ। ਬਿਨਾਂ ਵਿਰਾਸਤੀ ਬੂਟਿਆਂ ਦੇ ਤੁਸੀਂ ਜੇ ਹੋਰ ਕੁਛ ਲਗਾਉਣ ਦਾ ਕੋਸ਼ਿਸ਼ ਕਰਦੇ ਆ ਤੇ ਉਹ ਫਿਰ ਤੁਹਾਨੂੰ ਜਿਹੜਾ ਹੈਗਾ ਆ ਉਹ ਕੋਈ ਬਹੁਤਾ ਫਾਇਦਾ ਨਹੀਂ ਦੇ ਕੇ ਜਾਂਦੇ। ਬਾਕੀ ਟਾਹਲੀ ਯਾਰ, ਟਾਹਲੀ ਪੰਜਾਬ ਦਾ ਰਾਜ ਰੁੱਖ ਆ। ਮੈਂ ਬਾਰ-ਬਾਰ ਕਹਿਣਾ, ਪੰਜਾਬ ਦੇ ਵਿੱਚ ਤੁਸੀਂ ਟਾਹਲੀ ਵੱਧ ਤੋਂ ਵੱਧ ਲਾਵੋ, ਤੁਹਾਨੂੰ ਫਾਇਦਾ ਉਹਦਾ ਇੰਨਾ ਆ ਨਾ। ਮੈਂ ਜਸਟ, ਸਾਡੇ ਇੱਥੇ ਰੋਡ ਵਗਦਾ ਬਹੁਤ ਆ, ਮੈਂ ਅੱਗੇ ਵੀ ਤੁਹਾਨੂੰ ਦਿਖਾਇਆ ਸੀ, ਤਾਂ ਤੁਸੀਂ ਪਿੱਛੇ ਰੋਡ ਦੇਖ ਸਕਦੇ ਸਾਡੇ ਨਹਿਰ ਤੇ। ਟਾਹਲੀ ਦਾ ਇਹ ਆ ਕਿ ਟਾਹਲੀ ਦੀ ਜਿਹੜੀ ਲੱਕੜ ਆ, ਉਹ ਬਹੁਤ ਜ਼ਿਆਦਾ ਕੰਮ ਦੀ ਆ, ਉਹਦੀ ਰੀਸ ਹੀ ਹੈ ਨਹੀਂ। ਤਾਂ ਫੇਰ ਆਪਾਂ ਟਾਹਲੀ ਕਿਉਂ ਨਹੀਂ ਲਾ ਰਹੇ? ਸ਼ੀਸ਼ਮ ਸ਼ਾਇਦ ਬੋਲਦੇ ਇੰਗਲਿਸ਼ ਵਾਲੇ, ਹਨਾ। ਤੇ ਇਦਾਂ ਹੀ ਟਾਹਲੀ, ਤੇ ਜਿੱਥੋਂ ਤੱਕ ਮੈਨੂੰ ਪਤਾ ਵੀ ਇਦਾਂ ਟਾਹਲਾ ਵੀ ਹੁੰਦਾ, ਤੁਸੀਂ ਸ਼ਾਇਦ ਸੁਣਿਆ ਹੋਵੇ ਕਿਸੇ ਨੇ।
ਚਲੋ, ਜਿਨ੍ਹਾਂ ਨੂੰ ਇਹਦੇ ਬਾਰੇ ਪਤਾ, ਬਹੁਤ ਵਧੀਆ ਗੱਲ ਆ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਹ ਨੌਲੇਜ 'ਚ ਰੱਖੋ। ਤਾਂ ਜਿਹੜੇ ਦੋਸਤ ਕਹਿੰਦੇ ਮੈਂ ਬੂਟੇ ਅਸੀਂ ਲਾਉਣੇ ਆ, ਐਤਕੀਂ ਲਾ ਕੇ ਰਵਾਂਗੇ, ਉਹ ਆਪਣੀ ਕਮਰ ਜਿਹੜੀ ਆ ਉਹ ਕੱਸ ਕੇ ਰੱਖਿਓ। ਮਹੀਨੇ ਰਹਿ ਗਿਆ ਹੁਣ ਸਵਾ ਕੁ ਮੇਰੇ ਹਿਸਾਬ ਨਾਲ, ਠੀਕ ਆ ਨਾ? ਵੀ ਜੇ ਦੇਖਿਆ ਜਾਵੇ ਅੱਜ 7 ਹੋ ਗਈ ਆ ਜੂਨ, ਥੋੜ੍ਹੇ ਦਿਨ ਰਹਿ ਗਏ ਤਾਂ ਜੇਠ ਦਾ ਗਿਆ ਤੇ ਹਾੜ ਰਹਿ ਗਿਆ ਤੇ ਸਾਉਣ ਚੜ੍ਹ ਆਉਣਾ। ਤੇ ਉੱਦਾਂ ਵੀ ਮੌਨਸੂਨ ਕਹਿ ਰਹੇ ਆ ਕਿ ਐਤਕੀਂ ਐਡਵਾਂਸ ਆ ਥੋੜ੍ਹੀ ਜਿਹੀ ਤੇ ਮੌਨਸੂਨ ਲੱਗੇਗੀ ਵੀ ਅੱਛੀ ਸ਼ਾਇਦ, ਹੈਂ। ਤੇ ਜੁਲਾਈ 'ਚ ਬੂਟੇ ਨਾ ਲਾਇਓ, ਇੱਦਾਂ ਜੂਨ ਦੇ ਵਿੱਚ, ਜੁਲਾਈ ਦਾ ਜਿਹੜਾ ਹਾੜ ਦਾ ਮਹੀਨਾ, ਉਹ 'ਚ ਨਾ ਬੂਟੇ ਲਾਇਓ, ਕਿਉਂਕਿ ਉਹ 'ਚ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ ਆ, ਤਾਂ ਫਿਰ ਬੂਟੇ ਮਰਦੇ ਵੀ ਜ਼ਿਆਦਾ ਹੁੰਦੇ ਆ। ਤਾਂ ਉਹਦੇ ਤੋਂ ਤੁਸੀਂ ਬਚੋ, ਉਹਦਾ ਆਪਾਂ ਤੁਹਾਨੂੰ ਕਵਾਂਗੇ। ਤੇ ਬਾਕੀ ਕਮਾਲ ਆ ਯਾਰ ਸਾਡਾ। ਖੈਰ, ਧੰਨਵਾਦ ਤੁਹਾਡਾ ਜੁੜੇ ਰਹਿਣ ਦੇ ਲਈ, ਮਿਹਰਬਾਨੀ, ਸ਼ੁਕਰੀਆ। ਤੇ ਗੱਲਾਂ ਬਾਤਾਂ ਕਰਾਂਗੇ ਫੇਰ ਆਪਾਂ ਕਿਸੇ ਦਿਨ ਇੱਦਾਂ ਹੀ, ਸਾਡੀ ਸੈਰ ਹੋ ਜਾਂਦੀ ਆ ਤੇ ਨਾਲ ਤੁਹਾਡੇ ਨਾਲ ਗੱਲਾਂ ਹੋ ਜਾਂਦੀਆਂ ਆ, ਤੇ ਆਪਾਂ ਗੱਲਬਾਤ ਫਿਰ ਕਰਾਂਗੇ। ਬਾਕੀ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਆ, ਤੁਸੀਂ ਜੇ ਕੋਈ ਸੁਝਾਅ ਦੇਣਾ ਹੋਵੇ PR Punjab ਦੇ ਉੱਤੇ ਦੇ ਸਕਦੇ ਆ, ਤੇ ਫਿਰ ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰ ਲਾਂਗੇ। ਕੋਈ ਪ੍ਰਸ਼ਨ ਹੋਣ ਤੁਹਾਡੇ ਕਿਸੇ ਰੁੱਖ ਦੇ ਬਾਰੇ, ਕਿਸੇ ਬੂਟੇ ਦੇ ਬਾਰੇ, ਉਹ ਵੀ ਗੱਲ ਕਰ ਸਕਦੇ ਆ ਤੁਸੀਂ, ਕਿਉਂਕਿ ਹੁਣ ਦਿਨ ਸ਼ੁਰੂ ਹੋਣੇ ਨੇ ਤੇ ਤੁਸੀਂ ਜ਼ਰੂਰ ਆਪਣੇ ਮਾਈਂਡ 'ਚ ਰੱਖਿਓ, ਜਿੰਨੇ ਵੀ ਹੋ ਸਕਦੇ ਨੇ ਵੱਧ ਤੋਂ ਵੱਧ ਬੂਟੇ ਲਗਾਵੋ। ਪੰਚਾਇਤਾਂ ਨਵੀਆਂ ਜਿਹੜੀਆਂ ਨੇ ਉਹ ਵੀ ਜ਼ਰੂਰ ਲਗਾਉਣ, ਹੈ ਨਾ, ਤੇ ਇੱਧਰ ਨੂੰ ਵਧੋ। ਨਹੀਂ ਤੇ ਪੰਜਾਬ ਦਾ ਟੈਂਪਰੇਚਰ ਜੋ ਹਾਲਤ ਦਿਸਦੀ ਪਈ ਆ, ਜਿਸ ਤਰ੍ਹਾਂ ਅਸੀਂ, ਮੁਆਫ ਕਰਨਾ, ਅਸੀਂ ਦੇ ਕੇ ਧੱਕਾ ਜਿੱਧਰ ਨੂੰ ਵਧੇ ਹੋਏ ਆ, ਉਹ ਕੋਈ ਹਾਲਤ ਬਹੁਤੀ ਅੱਛੀ ਨਹੀਂ ਹੈਗੀ, ਹੈ ਨਾ। ਮਸ਼ੀਨਰੀ ਬਹੁਤ ਵੱਧ ਰਹੀ ਆ ਤੇ ਗਰਮੀ ਤਾਂ ਵਧਣੀ ਹੀ ਵਧਣੀ ਆ, ਧਰਤੀ ਨੇ ਤਾਂ ਤਪਣਾ ਹੀ ਤਪਣਾ। ਸੋ ਤਪਦੀ ਧਰਤੀ ਨੇ ਇੱਕ ਦਿਨ ਆਲਾ ਦੁਆਲਾ ਸਾਰਾ ਤਪਾ ਦੇਣਾ ਤੇ ਫਿਰ ਸਾਡੀ ਐਗਜ਼ਿਸਟੈਂਸ ਜਿਹੜੀ ਆ ਉਹ ਰਹੂਗੀ ਨਹੀਂ। ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਆ ਤੇ ਸਾਡੀ ਹੋਂਦ ਲਈ ਖਤਰਾ ਆ ਇਹ ਚੀਜ਼ਾਂ। ਤੇ ਖੈਰ, ਠੀਕ ਹੈ ਜੀ, ਧੰਨਵਾਦ। ਫਿਰ ਬਾਕੀ ਗੱਲਾਂ ਬਾਅਦ 'ਚ। ਤੇ ਕੋਈ ਸੁਝਾਅ ਵਗੈਰਾ ਤੁਹਾਡੇ ਹੋਣ, ਉਹ ਤੁਸੀਂ ਲੇਟਰ ਔਨ ਦੇ ਦਿਓ। ਤੇ ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਧੰਨਵਾਦ।